ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੰਡੀਆਂ ਵਿੱਚ ਕਣਕ ਦੀ ਖਰੀਦ ਨਾ ਹੋਣ ਦੇ ਕਾਰਨ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਕਾਰਨ ਅੱਜ ਕਿਸਾਨਾਂ ਨੇ ਜਲੰਧਰ DC ਦਫ਼ਤਰ ਦੇ ਬਾਹਰ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਮਿਲ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਉੱਥੇ ਹੀ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਕਾਦੀਆਂ ਜ਼ਿਲ੍ਹਾ ਜਲੰਧਰ ਦੇ ਕਿਸਾਨ ਆਗੂ ਦੇ ਵੱਲੋਂ ਦੱਸਿਆ ਗਿਆ ਕਿ ਪਰਾਲੀ ਸਾੜਨ ਦੇ ਮਾਮਲੇ ਵਿੱਚ ਪ੍ਰਸ਼ਾਸਨ ਕਹਿੰਦਾ ਪਿਆ ਹੈ ਕਿ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਉੱਪਰ ਮਾਮਲੇ ਦਰਜ ਕੀਤੇ ਜਾਣਗੇ। ਉਹਨਾਂ ਵੱਲੋਂ ਆਖਿਆ ਗਿਆ ਕਿ 23 ਸਤੰਬਰ ਤੋਂ ਹੁਣ ਤੱਕ ਕਿਸਾਨ ਮੰਡੀਆਂ ਦੇ ਵਿੱਚ ਬੈਠੇ ਹੋਏ ਨੇ, ਪਰ ਕਣਕ ਦੀ ਚੁਕਾਈ ਕੋਈ ਵੀ ਨਹੀਂ ਕਰਦਾ ਪਿਆ। ਅਜਿਹੇ ਵਿੱਚ ਕੀ ਕੋਈ ਪ੍ਰਸ਼ਾਸਨ ਖਿਲਾਫ ਸ਼ਿਕਾਇਤ ਦਰਜ ਨਹੀਂ ਕਰਵਾਉਣਾ ਚਾਹੁੰਦਾ? ਕਿਸਾਨ ਆਗੂ ਦੇ ਵੱਲੋਂ ਅੱਗੇ ਆਖਿਆ ਗਿਆ ਕਿ ਸਰਕਾਰ ਨੇ 1 ਅਕਤੂਬਰ ਤੋਂ ਜੋ ਕਿ ਕਣਕ ਦੀ ਲਿਫਟਿੰਗ ਕਰਨ ਦੇ ਲਈ ਆਖਿਆ ਸੀ, ਪਰ ਅੱਜ 5 ਅਕਤੂਬਰ ਹੈ ਤੇ ਅਜੇ ਤੱਕ ਮੰਡੀਆਂ ਦੇ ਵਿੱਚੋਂ ਕਣਕ ਦੀ ਲਿਫਟਿੰਗ ਨਹੀਂ ਹੋਈ। ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਬਾਰਦਾਨਾ ਵੀ ਕੋਈ ਵੀ ਨਹੀਂ ਆ ਰਿਹਾ ਅਤੇ ਨਾ ਹੀ ਕੋਈ ਏਜੰਸੀ ਮੰਡੀ ਦੇ ਵਿੱਚ ਆਉਂਦੀ ਪਈ ਹੈ। ਜ਼ਿਲ੍ਹਾ BKU ਪ੍ਰਧਾਨ ਦੇ ਵੱਲੋਂ ਆਖਿਆ ਗਿਆ ਕਿ ਅੱਜ ਕਣਕ ਦੀ ਖਰੀਦ ਸ਼ੁਰੂ ਨਾ ਹੋਣ ਦੇ ਕਾਰਨ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਸਾਰੀਆਂ ਸਰਕਾਰਾਂ ਵੱਲੋਂ ਪਹਿਲਾਂ ਤੋਂ ਹੀ ਕਣਕ ਦੀ ਖਰੀਦ ਸ਼ੁਰੂ ਕਰ ਦਿੱਤੀ ਜਾਂਦੀ ਸੀ, ਪਰ ਹੁਣ ਤੱਕ ਕਣਕ ਦੀ ਖਰੀਦ ਇਸ ਸਰਕਾਰ ਵੱਲੋਂ ਨਹੀਂ ਕੀਤੀ ਗਈ, ਜਿਸ ਦੇ ਚੱਲਦੇ ਇਸ ਸਰਕਾਰ ਦਾ ਹੁਣ ਅਸਲ ਰੂਪ ਪੰਜਾਬ ਦੀ ਜਨਤਾ ਦੇ ਸਾਹਮਣੇ ਆ ਚੁੱਕਿਆ ਹੈ।
ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਕਿਸਾਨਾਂ ਦੇ ਪਿੰਡਾਂ ਵਿੱਚ ਜਾ ਕੇ ਤੇ ਇਹ ਕਹਿ ਰਹੇ ਆ ਕਿ ਜੇ ਤੁਸੀਂ ਪਰਾਲੀ ਨੂੰ ਅੱਗ ਲਾਈ ਤੇ ਤੁਹਾਡੇ ਤੇ ਪਰਚਾ ਹੋਊਗਾ। 23 ਤਰੀਕ ਤੋਂ ਲੈ ਕੇ ਅੱਜ ਤੱਕ ਕਿਸਾਨ ਮੰਡੀਆਂ 'ਚ ਬੈਠਾ, ਕੀ ਸਰਕਾਰ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ? ਸਰਕਾਰ ਦੇ ਉੱਤੇ ਜੇ ਪਰਚਾ ਦਰਜ ਹੋਵੇ, ਜੇ ਸਰਕਾਰ ਦੇ ਨੁਮਾਇੰਦਿਆਂ ਤੇ ਪਰਚਾ ਦਰਜ ਹੋਵੇ ਤੇ ਉਹ ਕਿਉਂ ਨਾ ਚੁੱਕਣ? ਕਿਸਾਨ ਹੀ ਆ ਇੱਕ ਜਿਹੜਾ ਰੁਲਣ ਵਾਸਤੇ ਬੈਠਾ ਆ। ਗੌਰਮੈਂਟ ਨੇ ਜੋ ਕਹਿਤਾ ਉਹੀ ਕਹਿਤਾ। ਇਸ ਕਰਕੇ ਸਰਕਾਰ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੇ ਸਰਕਾਰ ਉਸ ਗੱਲ ਤੇ ਨਹੀਂ ਪੂਰੀ ਉਤਰਦੀ।
ਨਹੀਂ, ਪਰ ਉਹ ਤਾਂ 1 ਤਰੀਕ ਤੋਂ ਹੀ ਪਰਚੇਜ ਕਰਨੀ ਸੀ ਨਾ।
1 ਤਰੀਕ ਤੋਂ ਪਰਚੇਜ ਕਰਨੀ ਸੀ, ਪਰ ਅੱਜ 5 ਦਿਨ ਹੋਣ ਦੇ ਬਾਵਜੂਦ ਵੀ ਅਜੇ ਤੱਕ ਅੱਜ 5 ਵੀ ਨਿਕਲ ਗਿਆ, ਅੱਜ ਤੱਕ ਵੀ ਕਿਸੇ ਮੰਡੀ ਵਿੱਚ ਪਰਚੇਜ ਨਹੀਂ ਹੋਈ ਤੇ ਸਰਕਾਰ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ।
ਝੋਨਾ ਨਾ ਚੱਕਣ ਕਰਕੇ।
ਝੋਨਾ ਨਾ ਚੱਕਣ ਕਰਕੇ।
ਤੇ ਜਿਹੜੇ ਝੋਨੇ ਦੀ ਭਰਾਈ ਹੋ ਰਹੀ ਹੈ?
ਕੁਝ ਨਹੀਂ ਹੋ ਰਿਹਾ ਜੀ ਅਜੇ।
ਅੱਛਾ।
ਕੋਈ ਭਰਾਈ ਨਹੀਂ ਹੋ ਰਹੀ, ਕੋਈ ਉਤਰਾਈ ਨਹੀਂ ਹੋ ਰਹੀ, ਕੋਈ ਬਾਰਦਾਨਾ ਨਹੀਂ ਆ ਰਿਹਾ ਅਜੇ, ਅਜੇ ਕੁਝ ਵੀ ਨਹੀਂ ਹੋ ਰਿਹਾ।
ਬਾਰਦਾਨਾ ਹੈ ਨਹੀਂ?
ਨਹੀਂ, ਬਾਰਦਾਨਾ ਵੀ ਹੈ ਨਹੀਂ। ਕੋਈ ਏਜੰਸੀ ਮੰਡੀ 'ਚ ਪਹੁੰਚੂਗੀ ਤੇ ਬਾਰਦਾਨਾ ਆਊਗਾ।
ਠੀਕ ਹੈ ਜੀ।
ਅਸੀਂ ਇਹ ਮੰਗ ਕਰਦੇ ਹਾਂ ਕਿ ਜੇ ਕਿਸਾਨ ਨਹੀਂ, ਜੇ ਗਵਰਨਮੈਂਟ ਨਹੀਂ ਚੱਕਦੀ ਤੇ ਗਵਰਨਮੈਂਟ ਤੇ ਵੀ ਪਰਚਾ ਦਰਜ ਹੋਵੇ।
ਅੱਜ ਅਸੀਂ ਇੱਥੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸਾਰੇ ਨੁਮਾਇੰਦੇ ਇੱਥੇ ਆਏ ਆ। ਝੋਨੇ ਦੀ ਖਰੀਦ ਨਾ ਸ਼ੁਰੂ ਹੋਣ ਦੇ ਕਰਕੇ, ਝੋਨੇ ਦੀ ਖਰੀਦ ਜਿਹੜੀ ਆ 1 ਤਰੀਕ ਨੂੰ ਸ਼ੁਰੂ ਅੱਗੇ ਸਾਰੀਆਂ ਸਰਕਾਰਾਂ ਕਰਦੀਆਂ ਵਾ, ਪਰ ਇਹ ਪਹਿਲੀ ਸਰਕਾਰ ਆ ਜਿਹਨੇ ਅੱਜ ਤੱਕ ਝੋਨੇ ਦੀ ਖਰੀਦ ਸ਼ੁਰੂ ਨਹੀਂ ਕੀਤੀ। ਬਹਾਨਾ ਇਹ ਬਣਾਇਆ ਜਾ ਰਿਹਾ ਕਿ ਸੈਲਰਾਂ ਦੇ ਵਿੱਚ ਪਿਛਲੇ ਸਾਲ ਦਾ ਝੋਨਾ ਪਿਆ ਜਾਂ ਆੜ੍ਹਤੀਆਂ ਦੀ ਜਿਹੜੀਆਂ ਵਾ ਤੇ ਕਮਿਸ਼ਨ ਨਹੀਂ ਵਧਾਇਆ ਗਿਆ। ਆੜ੍ਹਤੀਆਂ ਦਾ ਕਮਿਸ਼ਨ ਫਿਰ ਵੀ ਵਧਾਇਆ ਜਾ ਸਕਦਾ ਆ। ਝੋਨਾ ਜਿਹੜਾ ਗੋਦਾਮਾਂ 'ਚ ਪਿਆ ਉਹ ਚੱਕਿਆ ਜਾ ਸਕਦਾ ਆ, ਪਰ ਜਿਹੜੀ ਜ਼ਿਮੀਂਦਾਰਾਂ ਦੀ ਪੱਕੀ ਹੋਈ ਫਸਲ ਆ, ਇਹ ਨਹੀਂ ਰੋਕੀ ਜਾ ਸਕਦੀ।